ਅਮਰ ਰਹੇ, ਅਮਰ ਰਹੇ, ਬਾਬਾ ਸਾਹਿਬ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ। ਸਰਦਾਰ ਚਮਕੌਰ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਚਮਕੌਰ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਹੁਜਨ ਸਮਾਜ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭੈਣ ਕੁਮਾਰੀ ਮਾਇਆਵਤੀ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬੂ ਕਾਂਸ਼ੀ ਰਾਮ ਜੀ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬੂ ਕਾਂਸ਼ੀ ਰਾਮ ਜੀ ਤੁਹਾਡੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਅੰਬੇਡਕਰ ਅਮਰ ਰਹੇ, ਅਮਰ ਰਹੇ, ਅਮਰ ਰਹੇ।
Desh Duniya ਚੈਨਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਜਿਵੇਂ ਕਿ ਲੁਧਿਆਣੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਐਮਸੀ ਦੀਆਂ ਚੋਣਾਂ ਪੂਰੇ ਸਿਖਰਾਂ 'ਤੇ ਚੱਲ ਰਹੀਆਂ ਨੇ। ਇਸੇ ਕੜੀ ਦੌਰਾਨ ਅੱਜ ਅਸੀਂ ਵਾਰਡ ਨੰਬਰ ਬਾਈ ਦੇ ਵਿੱਚ ਖੜ੍ਹੇ ਹਾਂ, ਜਿੱਥੋਂ ਕਿ ਬੀਐਸਪੀ ਤੋਂ ਚੋਣ ਰਹਿ ਲੜ ਰਹੇ ਨੇ ਚਮਕੌਰ ਸਿੰਘ ਜੀ ਪੰਨੂ। ਆਓ ਇਹਨਾਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿੰਦੇ ਨੇ। ਚਮਕੌਰ ਸਿੰਘ ਜੀ ਪੰਨੂ ਜੀ, ਤੁਹਾਡਾ ਸਵਾਗਤ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਚਮਕੌਰ ਸਿੰਘ, ਜੋ ਨਗਰ ਚੋਂ ਅ, ਨਗਰ ਕੌਂਸਲ ਦੀਆਂ ਚੋਣਾਂ ਵਿੱਚ ਅ, ਮੈਨੂੰ ਟਿਕਟ ਦਿੱਤੀ ਹੈ ਬਹੁਜਨ ਸਮਾਜ ਪਾਰਟੀ ਵੱਲੋਂ ਬਾਈ ਨੰਬਰ ਵਾਰਡ ਤੋਂ, ਤੇ ਮੈਂ ਸਮਾਜ ਦੀ ਸੇਵਾ ਕਰਨਾ ਚਾਹੁੰਦਾ। ਇਸ ਕਰਕੇ ਮੇਰੇ ਜਜ਼ਬੇ ਨੂੰ ਵੇਖਦੇ ਹੋਏ ਹੀ ਬਹੁਜਨ ਸਮਾਜ ਪਾਰਟੀ ਨੇ ਮੈਨੂੰ ਟਿਕਟ ਦਿੱਤੀ ਆ, ਤੇ ਮੈਂ ਜੋ ਵੀ ਆਪਣੇ ਵਾਰਡ ਦੇ ਕੰਮ ਰਹਿਣਗੇ, ਜੋ ਵੀ ਮਤਲਬ ਜ਼ਰੂਰਤ ਹੋਊਗੀ ਪਾਰਕ ਦੀ ਜਾਂ ਸੀਵਰੇਜ ਦੀ, ਗੰਦੇ ਪਾਣੀ ਦੀ, ਜੋ ਵੀ ਪ੍ਰੋਬਲਮ ਹੈਗੀ ਆ, ਮੈਂ ਉਹਨੂੰ ਸੋਲਵ ਕਰਨਾ ਕੰਮ ਕਰੂੰਗਾ। ਜੇ ਅ, ਮੇਰਾ ਭਾਈਚਾਰਾ ਜੋ ਸਮਾਜ ਆ ਕੀ ਮੈਨੂੰ ਮੇਰਾ ਸਾਥ ਦਿੰਦਾ, ਤਾਂ ਮੈਂ ਹਰ ਹਾਲਤ ਉਹਨਾਂ ਦੀ ਸੇਵਾ ਵਿੱਚ ਹਾਜ਼ਰ ਰਵਾਂਗਾ।
ਅਗਰ ਲੋਕ ਫਤਵਾ ਤੁਹਾਡੇ ਹੱਕ ਵਿੱਚ ਆਉਂਦਾ ਵਾ ਤਾਂ ਪਹਿਲ ਦੇ ਆਧਾਰ 'ਤੇ ਤੁਸੀਂ ਕਿਹੜਾ ਕੰਮ ਕਰਨਾ ਜ਼ਰੂਰੀ ਸਮਝਦੇ ਹੋ ਜੀ?
ਜੋ ਵੀ ਕੰਮ ਮੇਰਾ ਮੇਰੀ ਸੇਵਾ ਲਾਊਗਾ ਸਮਾਜ ਮੇਰਾ, ਮੈਂ ਉਹ ਹਰ ਹੀਲੇ ਉਹਨੂੰ ਸੋਲਵ ਕਰਾਂਗਾ।
ਇਹ ਸਨ ਸਾਡੇ ਵਾਰਡ ਨੰਬਰ ਬਾਈ ਤੋਂ ਬਸਪਾ ਤੇ ਸਮਾਜ ਸੇਵੀ ਉਮੀਦਵਾਰ। ਹੁਣ ਅਸੀਂ ਗੱਲ ਕਰਦੇ ਹਾਂ ਸੀਨੀਅਰ ਆਗੂ ਸਰਦਾਰ ਲਾਭ ਸਿੰਘ ਭਾਮੀਆਂ ਨਾਲ, ਉਹ ਆਪਣੇ ਵਿਚਾਰ ਦੱਸਣਗੇ ਜੀ।
ਜੈ ਭੀਮ, ਜੈ ਭਾਰਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਾਭ ਸਿੰਘ ਭਾਮੀਆਂ, ਜ਼ਿਲ੍ਹਾ ਇੰਚਾਰਜ ਬਹੁਜਨ ਸਮਾਜ ਪਾਰਟੀ ਲੁਧਿਆਣਾ। ਅੱਜ ਨਗਰ ਨਿਗਮ ਦੀਆਂ ਜੋ ਚੋਣਾਂ ਹੋ ਰਹੀਆਂ ਹਨ, ਵਾਰਡ ਨੰਬਰ ਬਾਈ ਤੋਂ ਮੇਰੀ ਡਿਊਟੀ ਲੱਗੀ ਹੈ। ਸਰਦਾਰ ਚਮਕੌਰ ਸਿੰਘ ਜੀ ਪੰਨੂ, ਜਿਨ੍ਹਾਂ ਦਾ ਚੋਣ ਨਿਸ਼ਾਨ ਹਾਥੀ ਹੈ। ਇਹ ਬਹੁਜਨ ਸਮਾਜ ਪਾਰਟੀ ਦੇ ਅਤੇ ਸ਼੍ਰੋਮਣੀ ਅਕਾਲੀ ਦਲ ਅਤੇ ਹੋਰ ਸਮਾਜਿਕ ਜਥੇਬੰਦੀਆਂ ਦੇ ਸਾਂਝੇ ਉਮੀਦਵਾਰ ਹਨ ਔਰ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਸਮਰਥਨ ਪ੍ਰਾਪਤ ਹੈ। ਤੇ ਇਸ ਕਰਕੇ ਇਸ ਇਲਾਕੇ ਦੇ ਵਿੱਚ, ਕਿਉਂਕਿ ਪਿੱਛੇ ਜਿੰਨੇ ਵੀ ਕੌਂਸਲਰ ਜਿੱਤੇ ਹਨ, ਸਾਰੇ ਦੇ ਸਾਰੇ ਦਲ ਬਦਲੂ ਹੋ ਗਏ, ਕੋਈ ਕਿਸੇ ਪਾਰਟੀ 'ਚ ਚਲੇ ਗਿਆ, ਕੋਈ ਕਿਸੇ ਪਾਰਟੀ ਵਿੱਚ ਚਲਿਆ ਗਿਆ। ਲੋਕੀ ਨਿਰਾਸ਼ ਹਨ, ਆਮ ਆਦਮੀ ਪਾਰਟੀ ਤੋਂ ਨਿਰਾਸ਼ ਹਨ, ਕਿਉਂਕਿ ਜੋ ਉਹਨੇ ਵਾਅਦੇ ਕੀਤੇ ਸਨ ਲੋਕਾਂ ਦੇ, ਉਹਨਾਂ ਤੇ ਉਹ ਖਰੀ ਨਹੀਂ ਉਤਰੀ ਹੈ। ਇਸ ਕਰਕੇ ਇਸ ਵਾਰਡ ਨੰਬਰ ਬਾਈ ਦੇ ਵਿੱਚ ਜਿਹੜੀ ਹਵਾ ਹੈ ਅੱਜ ਪੂਰੀ ਤਰ੍ਹਾਂ ਬਹੁਜਨ ਸਮਾਜ ਪਾਰਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਜੋ ਗੱਠਜੋੜ ਦੇ ਉਮੀਦਵਾਰ ਹਨ ਸਰਦਾਰ ਚਮਕੌਰ ਸਿੰਘ ਜੀ ਪੰਨੂ, ਉਹਨਾਂ ਦੇ ਹਵਾ ਪੱਖ ਵਿੱਚ ਚੱਲ ਰਹੀ ਹੈ। ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇਹ ਜਿਹੜੀ ਸੀਟ ਹੈ ਇਹ ਸਰਮਾਏਦਾਰਾਂ ਦੇ ਹੱਥ ਰਹੀ ਹੈ। ਹੁਣ ਜੋ ਇਸ ਵਾਰ ਜੋ ਸਾਡਾ ਕੈਂਡੀਡੇਟ ਹੈ ਚਮਕੌਰ ਸਿੰਘ ਜੀ ਪੰਨੂ, ਜਿਨ੍ਹਾਂ ਦਾ ਚੋਣ ਨਿਸ਼ਾਨ ਹਾਥੀ ਹੈ, ਇਹਨਾਂ ਇਹਨਾਂ ਨੂੰ ਸਾਰੇ ਗਰੀਬ ਲੋਕਾਂ ਦਾ ਸਮਰਥਨ ਪ੍ਰਾਪਤ ਹੈ। ਪੰਥਕ ਸੋਚ ਵਾਲੇ, ਸਿੱਖੀ ਸੋਚ ਵਾਲੇ, ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ, ਗਰੀਬਾਂ ਦੀ ਹਮਦਰਦ ਪਾਰਟੀਆਂ ਦੀ ਸੋ ਜੋ ਹੈ ਉਹ ਸਮਰਥਨ ਪ੍ਰਾਪਤ ਹੈ। ਇਸ ਕਰਕੇ ਸਾਨੂੰ ਪੂਰਾ ਭਰੋਸਾ ਹੈ ਕਿ ਇਹ ਜਿਹੜਾ ਸੀਟ ਹੈ ਬਾਈ ਨੰਬਰ ਵਾਰਡ ਦੀ, ਇਹ ਅਸੀਂ ਭਾਰੀ ਬਹੁਮਤ ਦੇ ਨਾਲ ਚੱਲ ਜਿੱਤਾਂਗੇ ਤੇ ਇਹਨਾਂ ਦੀ ਜੋ ਚੋਣ ਮੁਹਿੰਮ ਹੈ ਪੂਰੇ ਜ਼ੋਰਾਂ ਤੇ ਚੱਲ ਰਹੀ ਹੈ।
ਵਾਰਡ ਵਾਸ ਵਾਰਡ ਵਾਸੀਆਂ ਵੱਲੋਂ ਕਿੱਦਾਂ ਸਹਿਯੋਗ ਮਿਲ ਰਿਹਾ ਜੀ?
ਵਾਰਡ ਵਾਸੀਆਂ ਵੱਲੋਂ ਬਹੁਤ ਭਾਰੀ ਜੋ ਸਾਨੂੰ ਸਮਰਥਨ ਮਿਲ ਰਿਹਾ ਹੈ, ਕਿਉਂਕਿ ਪਿਛਲੇ ਸਮੇਂ ਵਿੱਚ ਜੋ ਕੌਂਸਲਰ ਰਹੇ, ਕਈ ਤਾਂ ਖੜੇ ਨਹੀਂ ਰਹੇ ਹੋ ਰਹੇ ਹੋ ਹਨ ਹਾਰ ਦੇ ਮਾਰੇ, ਤੇ ਕਈ ਜਿਹੜੇ ਖੜੇ ਵੀ ਹਨ ਉਹ ਦੂਜੀਆਂ ਪਾਰਟੀਆਂ ਵਿੱਚੋਂ ਆ ਕੇ ਖੜੇ ਹਨ। ਲੋਕ ਇਹਨਾਂ ਨੂੰ ਦਲ ਬਦਲੂ ਕਹਿ ਰਹੇ ਹਨ, ਇਹਨਾਂ ਤੋਂ ਪੂਰੀ ਤਰ੍ਹਾਂ ਨਿਰਾਸ਼ ਹਨ। ਇਸ ਕਰਕੇ ਲੋਕਾਂ ਦਾ ਜਿਹੜਾ ਸਮਰਥਨ ਹੈ ਉਹ ਸਾਡੇ ਹੱਕ ਵਿੱਚ ਹੈ, ਕਿਉਂਕਿ ਬਹੁਜਨ ਸਮਾਜ ਪਾਰਟੀ ਦੇ ਜਿਹੜੇ ਪੁਰਾਣੇ ਵਰਕਰ ਨੇ, ਕੇਵਲ ਸਿੰਘ ਜੀ, ਸਾਡੇ ਰਾਮਲੋਕ ਸਿੰਘ ਜੀ ਜਮਾਲਪੁਰ, ਹੋਰ ਬਹੁਤ ਸਾਰੇ ਸਾਥੀ, ਉਹ ਪੂਰੇ ਡਟ ਕੇ ਤਨਦੇਹੀ ਦੇ ਨਾਲ ਸਰਦਾਰ ਚਮਕੌਰ ਸਿੰਘ ਪੰਨੂ ਦੇ ਹੱਕ ਵਿੱਚ ਲੱਗੇ ਹੋਏ ਹਨ। ਤੇ ਲੋਕਾਂ ਦਾ ਜਿਹੜਾ ਖਾਸ ਕਰਕੇ ਦਲਿਤ ਸਮਾਜ, ਉਹਦੇ ਨਾਲ ਨਾਲ ਸਾਡੇ ਜੋ ਸ਼੍ਰੋਮਣੀ ਅਕਾਲੀ ਦਲ ਦੇ ਇਸ ਹਲਕੇ ਦੇ ਵਿੱਚ ਸਮਰੱਥ ਵਰਕਰ ਬੈਠੇ ਨੇ, ਉਹ ਪੂਰੀ ਤਰ੍ਹਾਂ ਸਾਡੇ ਹੱਕ ਵਿੱਚ ਡਟੇ ਹੋਏ ਹਨ। ਇਸ ਕਰਕੇ ਸਾਨੂੰ ਪੂਰਾ ਭਰੋਸਾ ਕਿ ਅਸੀਂ ਸੀਟ ਜਿੱਤਾਂਗੇ।
ਇਹ ਸਨ ਸਾਡੇ ਨਾਲ ਸੀਨੀਅਰ ਆਗੂ ਲਾਭ ਸਿੰਘ ਭਾਮੀਆਂ ਤੇ ਹੁਣ ਤੁਹਾਡੇ ਨਾਲ ਕੇਵਲ ਸਿੰਘ ਜਮਾਲਪੁਰ ਜੀ ਆਪਣੇ ਵਿਚਾਰ ਰੱਖਣਗੇ। ਕੇਵਲ ਸਿੰਘ ਜਮਾਲਪੁਰ ਜੀ।
ਸਭ ਤੋਂ ਪਹਿਲਾਂ ਮੈਂ ਦੇਸ਼ ਦੁਨੀਆ ਦੇ ਚੈਨਲ ਦਾ ਸਵਾਗਤ ਕਰਦਾ, ਜਿਹੜੇ ਕਿ ਅੱਜ ਆਪਦਾ ਕੀਮਤੀ ਟਾਈਮ ਛੱਡ ਕੇ ਸਾਡੇ ਕੋਲ ਪਹੁੰਚੇ ਆ। ਤੇ ਅੱਜ ਜੋ ਲੜਾਈ ਸਰਕਾਰ ਭਗਵੰਤ ਮਾਨ ਦੀ ਸਰਕਾਰ ਨੂੰ ਤਕਰੀਬਨ ਪੰਜ ਸਾਲ ਤਿੰਨ ਸਾਲ ਹੋ ਚੁੱਕੇ ਨੇ, ਜਿਹੜੇ ਵਾਅਦੇ ਇਹਨਾਂ ਨੇ ਪੂਰੇ ਜਿਹੜੇ ਲੋਕਾਂ ਨਾਲ ਵਾਅਦੇ ਪੂਰੇ ਕਰਕੇ ਆਏ ਸੀ, ਉਹ ਇੱਕ ਵੀ ਵਾਅਦਾ ਹਜੇ ਤਾਈਂ ਪੂਰਾ ਨਹੀਂ ਕੀਤਾ। ਪਹਿਲਾਂ ਤਾਂ ਗੱਲਾਂ ਵੱਡੀਆਂ ਵੱਡੀਆਂ ਕਰਦੇ ਸੀਗੇ ਵੀ ਅਸੀਂ ਨਸ਼ੇ ਬੰਦ ਕਰ ਦਿਆਂਗੇ, ਅਸੀਂ ਆਹ ਕਰ ਦਿਆਂਗੇ, ਅਸੀਂ ਬੀਬੀਆਂ ਨੂੰ ਹਜ਼ਾਰ ਰੁਪਈਆ ਦੇਵਾਂਗੇ, ਹੋਰ ਵਿਕਾਸ ਦੇ ਵਧੀਆ ਕੰਮ ਕਰਾਂਗੇ। ਨਾ ਤਾਂ ਇੱਥੇ ਵਿਕਾਸ ਹੋਇਆ, ਨਾ ਇੱਥੇ ਕੋਈ ਬੀਬੀਆਂ ਨੂੰ ਹਜ਼ਾਰ ਰੁਪਈਆ ਮਿਲਿਆ, ਨਾ ਕੋਈ ਹੋਰ ਕੋਈ ਦੁੱਖ ਤਕਲੀਫ ਜਿਹੜੀ ਲੋਕਾਂ ਦੀ ਕਿਸੇ ਦੀ ਕੋਈ ਸੁਣੀ ਨਹੀਂ ਗਈ। ਅਤੇ ਇਹ ਮੈਂ ਕਹਿੰਦਾ ਬਿਲਕੁਲ ਸਰਕਾਰ ਫੇਲ ਹੋ ਚੁੱਕੀ ਹੈ। ਇਸ ਕਰਕੇ ਲੋਕਾਂ ਦੇ ਵਿੱਚ ਬਹੁਤ ਨਿਰਾਸ਼ਤਾ ਹੈ। ਅਤੇ ਜਿਹੜਾ ਸਾਡਾ ਉਮੀਦਵਾਰ ਆ ਬਹੁਜਨ ਸਮਾਜ ਪਾਰਟੀ ਦਾ, ਤਕਰੀਬਨ ਅਸੀਂ ਅਸੀਂ ਸਾਰੀਆਂ ਕਲੋਨੀਆਂ ਦੇ ਵਿੱਚ ਚੱਕਰ ਲਾ ਕੇ ਆਏ ਹਾਂ, ਲੋਕਾਂ ਵੱਲੋਂ ਬਹੁਤ ਵਧੀਆ ਸਹਿਯੋਗ ਮਿਲ ਰਿਹਾ ਔਰ ਅਸੀਂ ਅਸੀਂ ਦਾਅਵੇ ਨਾਲ ਕਹਿੰਦੇ ਹਾਂ ਵੀ ਸੀਟ ਅਸੀਂ ਬੜੇ ਜੋਸ਼ ਸ਼ੋਰ ਨਾਲ ਲੜ ਕੇ ਔਰ ਵੱਡੀ ਲੀਡ ਨਾਲ ਜਿੱਤਾਂਗੇ। ਮੈਂ ਇਹੀ ਸ਼ਬਦਾਂ ਨਾਲ ਆਪਣੇ ਜੈ ਭੀਮ ਜੈ ਭਾਰਤ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਮੈਂ ਗੁਰਦੀਪ ਭਾਮੀਆਂ, ਕੈਮਰਾਮੈਨ ਨੀਰਜ ਸਿੰਘ ਨਾਲ। ਧੰਨਵਾਦ।